ਕਮਿਸ਼ਨਰੇਟ ਪੁਲਿਸ Jalandhar ਵੱਲੋਂ ਸੜਕਾਂ 'ਤੇ ਨਾਜਾਇਜ਼ ਕਬਜ਼ਿਆਂ ਵਿਰੁੱਧ ਮੁਹਿੰਮ ਤੇਜ਼। ਇਸ ਪਹਿਲਕਦਮੀ ਦਾ ਉਦੇਸ਼ ਨਿਰਵਿਘਨ ਆਵਾਜਾਈ ਦੇ ਪ੍ਰਵਾਹ ਨੂੰ ਯਕੀਨੀ ਬਣਾਉਣਾ ਅਤੇ ਜਨਤਾ ਲਈ ਭੀੜ ਮੁਕਤ, ਸੁਰੱਖਿਅਤ ਵਾਤਾਵਰਣ ਬਣਾਉਣਾ ਹੈ। ਸਵਪਨ ਸ਼ਰਮਾ ਆਈਪੀਐਸ, ਪੁਲਿਸ ਕਮਿਸ਼ਨਰ Jalandhar ਦੀ ਨਿਗਰਾਨੀ ਹੇਠ ਚਲਾਈ ਗਈ ਇਸ ਮੁਹਿੰਮ ਦਾ ਉਦੇਸ਼ ਉਨੱਤੀ ਜੁਲਾਈ ਤੋਂ ਤਿੰਨ ਅਗਸਤ ਦੋ ਹਜ਼ਾਰ ਚੌਵੀ ਦਰਮਿਆਨ ਸ਼ਹਿਰਾਂ ਦੀਆਂ ਸਤਾਰਾਂ ਨੋ ਟੋਲਰੈਂਸ ਸੜਕਾਂ 'ਤੇ ਨਾਜਾਇਜ਼ ਕਬਜ਼ਿਆਂ ਨੂੰ ਹਟਾਉਣਾ ਸੀ। ਇਹਨਾਂ ਸੜਕਾਂ 'ਤੇ ਗੈਰ ਕਾਨੂੰਨੀ ਤੌਰ 'ਤੇ ਕਬਜ਼ਾ ਕਰਨ ਵਾਲੇ ਵਿਅਕਤੀਆਂ ਅਤੇ ਕਾਰੋਬਾਰਾਂ ਨੂੰ ਨੋਟਿਸ ਜਾਰੀ ਕੀਤੇ ਗਏ ਹਨ, ਜਿਨ੍ਹਾਂ ਵਿੱਚ ਦੁਕਾਨਾਂ ਦੇ ਮਾਲਕਾਂ, ਸਟਰੀਟ ਹੋਟਲਾਂ ਅਤੇ ਸ਼ਾਪਿੰਗ ਮਾਲ ਸ਼ਾਮਲ ਹਨ। ਧਾਰਾ ਇੱਕ ਸੌ ਚੁਤਾਲੀ ਸੀਆਰਪੀਸੀ ਦੇ ਤਹਿਤ ਕੁੱਲ ਸੈਂਤੀ ਨੋਟਿਸ ਜਾਰੀ ਕੀਤੇ ਹਨ, ਜੋ ਕਿ ਕਬਜ਼ੇ ਕਰਨ ਵਾਲਿਆਂ ਨੂੰ ਸੜਕਾਂ ਖਾਲੀ ਕਰਨ ਜਾਂ ਕਾਨੂੰਨੀ ਕਾਰਵਾਈ ਦਾ ਸਾਹਮਣਾ ਕਰਨ ਦੀ ਚੇਤਾਵਨੀ ਦਿੰਦੇ ਹਨ। ਡਰਾਈਵ ਦਾ ਮੁੱਖ ਟੀਚਾ ਸ਼ਹਿਰ ਦੀਆਂ ਸੜਕਾਂ ਨੂੰ ਭੀੜ ਭੜੱਕੇ ਤੋਂ ਨਿਜਾਤ ਦਿਵਾਉਣਾ, ਸੁਤੰਤਰ ਆਵਾਜਾਈ ਅਤੇ ਨਿਵਾਸੀਆਂ ਲਈ ਇੱਕ ਸੁਰੱਖਿਅਤ ਵਾਤਾਵਰਣ ਨੂੰ ਯਕੀਨੀ ਬਣਾਉਣਾ ਹੈ। ਕਮਿਸ਼ਨਰੇਟ ਪੁਲਿਸ Jalandhar ਵਿਵਸਥਿਤ ਆਵਾਜਾਈ ਅਤੇ ਜਨਤਕ ਸੁਰੱਖਿਆ ਨੂੰ ਬਣਾਈ ਰੱਖਣ ਲਈ ਸਮਰਪਿਤ ਹੈ। Bureau report, Jalandhar Breeze T V.
ਮਾਨਯੋਗ ਸੀਪੀ ਸਾਹਿਬ ਦੀ ਹਦਾਇਤ ਦੇ ਅੰਦਰ ਸ਼ਹਿਰ ਦੇ ਵਿੱਚ ਸਤਾਰਾਂ ਨੋ ਟੋਲਰੈਂਸ ਰੋਡ ਬਣਾਏ ਗਏ ਨੇ। ਇਹਨਾਂ ਤੇ ਸਖਤੀ ਨਾਲ ਕੋਈ ਵੀ ਇਲੀਗਲ ਐਨਕਰੋਚਮੈਂਟ ਵਾਸਤੇ ਮਨਾ ਕੀਤਾ ਗਿਆ ਸੀਗਾ ਤੇ ਪਿਛਲੇ ਕਾਫੀ ਸਮੇਂ ਤੋਂ ਅਸੀਂ ਮੁਹਿੰਮ ਚਲਾ ਕੇ ਬਹੁਤ ਸਾਰੇ ਕਾਰੋਬਾਰੀਆਂ ਨੂੰ ਨੋਟਿਸ ਵੀ ਇਸ਼ੂ ਕਰ ਰਹੇ ਹਾਂ ਕਿ ਇਹ ਇਲੀਗਲ ਐਨਕਰੋਚਮੈਂਟ ਬੰਦ ਕੀਤੀ ਜਾਵੇ। ਪਿਛਲੇ ਇੱਕ ਹਫ਼ਤੇ ਦੇ ਵਿੱਚ ਅਸੀਂ ਕੁੱਲ ਸੈਂਤੀ ਨੋਟਿਸ ਕਰ ਚੁੱਕੇ ਹਾਂ, ਜਿਸ ਵਿੱਚ ਨਾ ਕੇਵਲ ਵੱਡੇ ਈਟਰੀਜ਼, ਕਾਰੋਬਾਰੀ, ਪਰ ਕੋਈ ਵੀ ਐਸਾ ਵਿਅਕਤੀ ਜਿਹੜਾ ਇਲੀਗਲ ਐਨਕਰੋਚਮੈਂਟ ਵਿੱਚ ਸ਼ਾਮਲ ਹੈ, ਸਾਰਿਆਂ ਨੂੰ ਇਨਕਲੂਡ ਕੀਤਾ ਜਾ ਰਿਹਾ ਹੈ। ਸਾਰਿਆਂ ਨੂੰ ਇਹੀ ਮੈਸੇਜ ਹੈ ਕਿ ਸ਼ਹਿਰ ਦੇ ਵਿੱਚ ਜਿਹੜਾ ਵਾ ਧਾਰਾ ਇੱਕ ਸੌ ਚੁਤਾਲੀ ਦੇ ਅੰਦਰ ਆਰਡਰਸ ਜਾਰੀ ਨੇ, ਕੋਈ ਵੀ ਰੋਡ ਦੇ ਉੱਤੇ ਇਲੀਗਲ ਐਨਕਰੋਚਮੈਂਟ ਜਿਹੜੀ ਹੈ ਬਰਦਾਸ਼ਤ ਨਹੀਂ ਕੀਤੀ ਜਾਏਗੀ, ਕਰਨ ਵਾਲੇ ਉੱਤੇ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਏਗੀ। ਤਾਂ ਸਾਰੇ ਜਾਣੇ ਸਾਡੀ ਰੋਡਸ ਨੂੰ ਸੇਫ ਬਣਾਉਣ ਵਾਸਤੇ ਸਾਡਾ ਸਹਿਯੋਗ ਕਰਨ।